ਧੌਣ ਚੋਂ ਕਿੱਲਾ ਕੱਢ ਜੱਟਵਾਦ ਦਾ, ਨਹੀਂ ਤਾਂ ਅਸੀਂ ਸੰਤਾਂ ਦੇ ਸੋਚ ਤੇ ਮਰਨ ਵੀ ਜਾਣਦੇ ਹਾਂ ਤੇ ਸੰਤਾਂ ਦੀ ਸੋਚ ਤੇ ਸਿੱਧੇ ਵੀ ਕਰਨ ਜਾਣਦੇ ਹਾਂ। ਅਸੀਂ ਸੰਤਾਂ ਨਾਲ ਜਿਹੜਾ ਬੈਰ ਕਮਾਉਂਦਾ ਨਾ, ਜਿਹੜਾ ਸੰਤਾਂ ਨੂੰ ਭਗਤਾਂ ਨੂੰ ਕਹੂਗਾ ਇਹਨਾਂ ਨੂੰ ਭਗਤੀ ਕਹਿ ਕੇ ਪੁਕਾਰਨਾ, ਤੇ ਅਸੀਂ ਡੰਡਾ ਬੜਾ ਔਰਾ ਸਾਡੇ ਕੋਲ, ਠੀਕ ਹੈ। ਇਸ ਕਰਕੇ ਸਾਡੇ ਬਾਪੂ ਦਾ ਡੰਡਾ ਜੋੜੇ ਬਣਾਉਂਦਾ ਸੀ ਉਹ। ਪਹਿਲੀ ਗੱਲ ਤੈਨੂੰ ਇਹ ਤਾਂ ਪਤਾ ਲੱਗ ਗਿਆ ਵੀ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਾਪੀ ਕਰਦਾ। ਅਕਲ ਆਈ ਥੋੜੀ ਜਿਹੀ ਹੁਣ ਤੈਨੂੰ? ਆਈ ਤੁਹਾਨੂੰ ਅਕਲ ਜਾਂ ਨਹੀਂ ਆਈ? ਪਰ ਮੇਰੀ ਕੋਈ ਔਕਾਤ ਨਹੀਂ ਮੈਂ ਆਪਣੇ ਬਜ਼ੁਰਗਾਂ ਦੀ ਕਾਪੀ ਕਰ ਸਕਾਂ। ਹੁਣ ਧਿਆਨ ਨਾਲ ਸੁਣੀ, ਜੇ ਤੁਸੀਂ ਪੱਗਾਂ ਬੰਨ੍ਹ ਕੇ, ਤੁਸੀਂ ਪੱਗੜ ਬੰਨ੍ਹ ਕੇ ਗੁਰੂ ਗੋਬਿੰਦ ਸਿੰਘ ਦੀ ਰੀਸ ਕਰ ਸਕਦੇ ਆ, ਤੁਸੀਂ ਪੱਗਾਂ ਬੰਨ੍ਹ ਕੇ ਗੁਰੂ ਅੰਗਦ ਦੇਵ ਦੀ ਰੀਸ ਕਰ ਸਕਦੇ ਆ, ਤੁਸੀਂ ਪੱਗਾਂ ਬੰਨ੍ਹ ਕੇ ਗੁਰੂ ਨਾਨਕ ਦੀ ਰੀਸ ਕਰ ਸਕਦੇ ਆ, ਤੁਸੀਂ ਪੱਗਾਂ ਬੰਨ੍ਹ ਕੇ ਤੁਹਾਡੇ ਡੇਰੇ, ਤੁਹਾਡੀਆਂ ਟਕਸਾਲਾਂ, ਤੁਹਾਡੇ ਜਿੰਨੇ ਵੀ ਕੌਣ ਕੌਣ ਨੇ, ਜਿੰਨੇ ਤਖਤ ਨੇ, ਤਖਤਾਂ ਤੇ ਬਹਿ ਕੇ ਤੁਸੀਂ ਗੁਰੂ ਅੰਗਦ ਦੇਵ ਦੀ ਰੀਸ ਕਰ ਸਕਦੇ ਆ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੀ ਰੀਸ ਕਰ ਸਕਦੇ ਆ, ਗੁਰੂ ਅਮਰਦਾਸ ਜੀ ਦੀ ਰੀਸ ਕਰ ਸਕਦੇ ਆ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਰੀਸ ਕਰ ਸਕਦੇ ਤੁਸੀਂ, ਮਹਿਲਾ ਪੰਜਵਾਂ ਜੀ ਦੀ ਰੀਸ ਕਰ ਸਕਦੇ ਗੁਰੂ ਅਰਜਨ ਦੇਵ ਜੀ ਦੀ, ਛੇਵੀਂ ਪਾਤਸ਼ਾਹੀ, ਸੱਤਵੀਂ ਪਾਤਸ਼ਾਹੀ, ਅੱਠਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਦੀ ਰੀਸ ਕਰ ਸਕਦੇ ਆ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਗੋਬਿੰਦ ਸਾਹਿਬ ਰੀਸ ਕਰ ਸਕਦੇ ਆ। ਤਾਂ ਮੈਂ ਰੀਸ ਕਰ ਲਈ ਸਤਿਗੁਰੂ ਰਵਿਦਾਸ ਮਹਾਰਾਜ ਦੀ, ਤੁਹਾਡੇ ਹੁਣ ਫੇਟਾ ਪੈ ਗਿਆ। ਪਹਿਲੀ ਗੱਲ ਤਾਂ ਮੈਂ ਇਦਾਂ ਦਾ ਹੈ ਨਹੀਂ, ਉਹ ਮੈਂ ਤਾਂ ਇੱਕ ਨੇ ਰੀਸ ਕੀਤੀ ਆ, ਤੁਸੀਂ ਸਾਰੇ ਇਸ ਪਾਸੇ ਨੂੰ ਹੋਏ ਹੋ। ਸਤਿਗੁਰ ਪਹਿਲਾਂ ਤਾਂ ਸੁਣ ਲੈ ਧਿਆਨ ਦੇ ਨਾਲ, ਤੇਰੀ ਔਕਾਤ ਨਹੀਂ ਤੂੰ ਗੁਰੂ ਨਾਨਕ ਦੇ ਬਰਾਬਰ ਹੋਵੇਂ, ਤੇਰੀ ਔਕਾਤ ਨਹੀਂ ਤੂੰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਵੇਂ। ਪਹਿਲਾਂ ਆਪਣੇ ਗੁਰੂ ਨਾਨਕ ਤੋਂ ਪੁੱਛੋ, ਪਹਿਲੀ ਪਾਤਸ਼ਾਹ ਤੋਂ ਪੁੱਛੋ ਕੀ ਲਿਖਿਆ ਉਹਨਾਂ ਨੇ। ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ। ਆਪਣੀ ਔਕਾਤ ਚ ਰਹੋ।